ਆ ਤੇਰਾ ਵੀ ਸਿਆਪਾ ਤੇਰਾ ਹੁਣੇ ਹੋਣਾ ਸੀਗਾ।
ਆ ਕਬਾੜ ਜਿਹਾ ਲਿਆਨਾ ਇਕੱਠਾ ਕਰਕੇ।
ਚੱਲ ਐਂ ਕਰ, ਮੇਰੀ ਗੱਲ ਸੁਣ।
ਹਾਂ।
ਆਪਾਂ ਪੈਦਲ ਚੱਲਦੇ ਆਂ।
ਮੈਂ ਨਹੀਂ ਜਾਂਦੀ ਪੈਦਲ, ਮੈਂ ਤਾਂ ਇੱਥੇ ਹੀ ਖੜੀ ਆ। ਜਾ ਪਹਿਲਾਂ ਟੈਂਕੀ ਫੁੱਲ ਕਰਾ ਫੇਰ ਹੀ ਜਾਊਂ ਮੈਂ।
ਉਹ ਚੱਲ ਪਾ।
ਮੈਂ ਨਹੀਂ ਜਾਂਦੀ।
ਉਹ ਕੁਛ ਨਹੀਂ ਹੁੰਦਾ।
ਮੈਂ ਕਿਹਾ ਨਾ, ਮੈਂ ਤਾਂ ਇੱਥੇ ਹੀ ਖੜੀ ਆ।
ਚੱਲ ਫਿਰ ਐਂ ਕਰ ਫਿਰ।
ਹਾਂ।
ਬੈਠ, ਬਹਿ ਜਾ ਹੁਣ। ਮੇਰੇ ਸਾਲੇ ਦੀ ਕਿਵੇਂ
ਹਾਂ, ਮੈਂ ਬੈਠੀ ਰਹੂੰ। ਚੱਲ।
ਮੱਚੀ ਰਹੂਗੀ ਜਦੋਂ ਦੇਖੋ ਸਾਰਾ ਦਿਨ।
ਐਂ ਲੋਟ ਹੋਣਾ ਤੂੰ।
ਲੋਟਮ ਨਾ ਤੂੰ।
ਚੱਲ ਚੱਲ ਚੱਲ।
ਬੋਲੀ ਜਾਊਗੀ।
ਕੋਈ ਨਾ, ਕੋਈ ਨਾ, ਖੋਲਦੀ ਤੇਰੀ ਪੋਲ ਮੈਂ ਜਾ ਕੇ।
ਉੱਥੇ ਜਾ ਕੇ ਨਾ ਆਲਤੂ ਫਾਲਤੂ ਨਾ ਬੋਲੀ ਜਾਈਂ, ਤੈਨੂੰ ਦੱਸਾਂ ਮੈਂ।
ਤੂੰ ਨੀਵਾਂ ਹੋ ਕੇ ਰਿਹਾ ਕਰ, ਨਹੀਂ ਤਾਂ ਖੋਲਦੀ ਤੇਰੀ ਪੋਲ ਦੀ ਮੈਂ।
ਕਿਤੇ ਭਕਾਈ ਮਾਰੀ ਜਾਵੇਂ ਉੱਥੇ। ਉਹ ਨਹੀਂ ਬੋਲਦਾ।
ਹਾਂ, ਨਹੀਂ ਬੋਲਦਾ।
ਉਹੀ ਬੋਲੀ ਜਾਊਗੀ।
ਕੋਈ ਨਾ, ਚੱਲ ਸਹੀ ਮਾੜਾ ਜਿਹਾ।
ਚੜੰਮ ਜੀ। ਮੇਰੀ ਗੱਲ ਸੁਣ, ਉੱਤਰ ਉੱਤਰ ਤਾਂ ਸਹੀ।
ਹਾਂ। ਲੈ ਉੱਤਰ ਗਈ।
ਆਪਾਂ ਮੋਟਰਸਾਈਕਲ ਲਾ ਦਿੰਨੇ ਹਾਂ ਇੱਥੇ।
ਹਾਂ।
ਠੀਕ ਹੈ?
ਅੱਛਾ।
ਅੰਦਰ ਲੈ ਕੇ ਜਾਊਂਗਾ, ਬੇਇੱਜ਼ਤੀ ਹੋਊਗੀ। ਪਹਿਲੀ ਵਾਰ ਮੈਂ ਸਹੁਰੇ ਆਇਆ ਆਪਦੇ।
ਅੱਛਾ।
ਆਹੋ।
ਅੱਛਾ, ਫੇਰ?
ਫਿਰ ਕੀ, ਇੱਥੇ ਲਾਏ ਨੇ ਆਪੇ। ਮੇਰੀ ਗੱਲ ਸੁਣ, ਕਹਿ ਦਾਂਗੇ ਵੀ ਕੋਈ ਪਲੱਗ ਪਲੁੱਗ ਸੜ ਗਿਆ ਕੁਛ ਵੀ, ਆਪੇ ਮੱਥਾ ਮਾਰੀ ਜਾਣਗੇ, ਠੀਕ ਹੈ?
ਹੂੰ।
ਪਤਾ ਲੱਗੂਗਾ ਤੇਲ ਹੈ ਨਹੀਂ, ਉਹ ਆ ਕੇ ਤੇਲ ਕਢਾ ਜਾਣਗੇ।
ਹੂੰ। ਅੱਛਾ।
ਐਂ ਕਰਾਂਗੇ ਆਪਾਂ।
ਹਾਂ।
ਮੇਰੇ ਵਾਂਗੂ ਚੱਲਿਆ ਕਰ ਦਿਮਾਗ ਨਾਲ।
ਹਾਂ, ਜੇ ਇੰਨਾ ਹੀ ਦਿਮਾਗ ਹੁੰਦਾ ਤਾਂ ਟੈਂਕੀ ਨਾ ਫੁੱਲ ਕਰਾ ਲੈਂਦਾ।
ਉਹ ਤੂੰ ਬਾਹਲਾ ਨਾ ਬੋਲੀ ਜਾਇਆ ਕਰੇ।
ਦਿਮਾਗ ਤਾਂ ਤੇਰਾ ਹੈ ਨਹੀਂ, ਦਿਮਾਗ ਤਾਂ ਤੇਰਾ ਪਤਾ ਨਹੀਂ ਕਿੱਥੇ ਫਿਰਦਾ ਹੈਗਾ।
ਤੂੰ ਹੁਣ ਮੇਰੀ ਗੱਲ ਸੁਣ, ਅੰਦਰ ਕੋਈ ਆਵਾ ਤਾਵਾ ਆਇਆ ਨਾ ਬੋਲੀ, ਮੈਂ ਤੈਨੂੰ ਦੱਸਾਂ, ਹਿਸਾਬ ਨਾਲ ਰਹੀਂ ਆਪਦਾ।
ਤੈਨੂੰ ਮੈਂ ਕਹਿਣਾ ਤਮੀਜ਼ ਨਾਲ ਗੱਲ ਕਰਿਆ ਕਰ, ਪੋਲ ਖੋਲ ਦੂੰ ਤੇਰੀ ਮੈਂ।
ਉਹ ਚੰਗਾ ਹੁਣ, ਚੁੱਪ ਕਰ ਜਾ ਹੁਣ, ਤਾਲਾ ਲਾ ਲੈਂਦੇ ਮੈਨੂੰ।
ਹਾਂ, ਚੱਲ। ਹਾਂ, ਲਾ ਲੈ ਤਾਲਾ।
ਚਲ ਆਇਆ ਹੁਣ।
ਲੈ ਉਹ ਆ ਗਏ। ਆ ਇੱਥੇ ਰੁਕ ਜਾ, ਰੁਕ ਜਾ ਇੱਥੇ। ਵੇ ਛੋਰਾ, ਆ ਤੇਲ ਲੈ ਕੇ ਆ ਕਰ ਭੱਜ ਕੇ, ਤਾਂ ਜੀਜਾ ਆ ਗਿਆ ਪੁੱਤ।
ਹੋਰ ਮਾਤਾ, ਘਰੇ ਠੀਕ ਹੈ ਸਾਰੇ?
ਆ ਕਿਹੜਾ ਹੁੰਦਾ? ਝੜ ਜਿਹੜਾ ਮਰਜੀ ਆਵੇ, ਦਫਾ ਹੋਵੇ।
ਜੀ ਹਾਂ।
ਆਇਆ ਬੀਬੀ, ਇੱਕ ਮਿੰਟ ਆ ਗਿਆ।
ਆ ਜਾ ਪੁੱਤ, ਇੰਨਾ ਚਿਰ ਕਿੱਥੇ ਲਾਤਾ?
ਉਹ ਮੈਂ ਲੇਟ ਹੋ ਗਿਆ ਸੀਗਾ ਥੋੜਾ।
ਮੇਰੀ ਗੱਲ ਸੁਣ, ਬਾਹਲਾ ਨਾ ਜ਼ਿਆਦੇ ਹੋਸ਼ ਪੁਣਾ ਜਾਂ ਨਾ ਕਰੀ, ਤੇਰਾ ਜੀਜਾ ਪਹਿਲੀ ਵਾਰ ਆਇਆ।
ਓਹੋ, ਤੈਨੂੰ ਪਤਾ, ਮੈਨੂੰ ਪਤਾ ਮੇਰੇ ਜੀਜੇ ਨਾਲ ਮੈਂ ਥੋੜੀ ਮੋਟੀ ਤਾਂ ਛੇੜਛਾੜ ਕਰੂੰਗਾ।
ਲਾ। ਨਹੀਂ, ਤੂੰ ਬਾਹਲਾ ਨਾ ਹੋਸ਼ ਪੁਣਾ ਜਾਂ ਕਰੀ, ਐਵੇਂ ਗੁੱਸਾ ਮੰਨ ਜਾਊਗਾ।
ਇੱਕ ਮਿੰਟ ਜੀਜਾ ਜੀ, ਇੱਕ ਮਿੰਟ ਰੁਕ ਜੀਜਾ ਜੀ, ਲਾਗ ਤਾਂ ਦੇ ਦੋ।
ਕਾਹਦਾ ਲਾਗ?
ਨਾ ਭਾਈ, ਲਾਗ ਦੇ, ਜਵਾਈ ਭਾਈ ਲਾਗ ਦਿੰਦੇ ਆ
ਲਾਗ ਪੈਸੇ।
ਕਾਹਦਾ ਬੇਬੇ?
ਨਾ ਦੇ ਭਰਾ ਮੇਰਾ।
ਜਵਾਕੜੀ ਨੂੰ।
ਉਹ ਕਾਹਦਾ ਲਾਗ ਦਵਾਂ ਯਾਰ?
ਨਾ ਦੇਂਗਾ ਨਹੀਂ, ਜੀਜਾ ਤੂੰ ਉਹਦਾ।
ਉਹ ਯਾਰ ਮੇਰੇ ਕੋਲ
ਇੰਨਾ ਨਹੀਂ ਕੰਜੂਸੀ
ਦੇ।
ਪਹਿਲੀ
ਹੈ
ਕਰਦੇ ਹੁੰਦੇ ਜੀਜੂ,
ਵਾਰ ਆਏ ਆ, ਦਿਓ ਲਾਗ ਭਾਈ, ਕੋਈ ਨਹੀਂ।
ਨਹੀਂ ਯਾਰ। ਨਹੀਂ, ਹਾਂਜੀ ਦਿਨਾ ਮਾਤਾ ਜੀ।
ਲਾਗ ਤਾਂ ਦੇ ਦੋ।
ਦੇ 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 ਦੇ, ਹੋਰ ਨਾ ਕਰਾ ਲਈ ਉੱਥੇ।
ਅਲ ਉਹ ਮੇਰੀ ਗੱਲ ਸੁਣ।
ਦੇ ਦੋ, ਦੇ ਦੋ, ਦੇ ਦੋ ਜੀਜੂ ਜੀ।
ਉਹ ਗੱਲ ਉਹ 90 ਮੋੜ ਦੀ ਮੈਨੂੰ ਵਾਪਸ।
ਬੜਾ ਕੰਜੂਸ ਜੀਜਾ ਮੇਰਾ ਤਾਂ।
ਇਹ ਤਾਂ ਹੈ ਹੀ ਯਾਰ ਜਾ ਸ਼ੁਰੂ ਤੋਂ ਹੀ।
ਹੋਰ ਦੀਦੀ, ਹੋਰ ਭੈਣੇ
ਸੌ ਚ ਦੱਸ ਤੈਨੂੰ ਕੀ ਮੋੜ ਦੂੰ।
ਹਾਂ, ਠੀਕ ਹੈ ਵੀਰੇ,
ਠੀਕ ਆ ਤੂੰ?
ਕੋਈ ਨੀ।
ਠੀਕ ਹੈ। ਹੋਰ ਤੂੰ ਸੁਣਾ, ਠੀਕ ਹੈ?
ਹਾਂ, ਮੈਂ ਬਹੁਤ ਵਧੀਆ।
ਹਾਂ।
ਆਜੋ ਜੀਜਾ ਜੀ, ਅੰਦਰ ਆਜੋ। ਆਜਾ ਬੀਬੀ। ਓਹੋ, ਅੰਦਰ ਜਾ ਕੇ ਮੇਲਾ ਗੇਲਾ ਕਰ ਲਿਆ ਕਰੋ। ਆਜੋ ਅੰਦਰ ਆਜੋ। ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ ਆ ਜੀਜਾ ਨਹੀਂ ਪਿਆ?
ਹਾਂ। ਹਾਂ ਪੁੱਤ, ਤੈਨੂੰ ਪਛਾਣ ਨੀ ਆਈ ਕੁੜੇ?
ਵੇ ਉੱਠ ਖੜ ਜੀਜਾ, ਵੇ ਜੀਜਾ।
ਕੀ ਹਾਲ ਹੈ ਸਾਡੂ?
ਨਾ ਕੀ ਗੱਲ, ਮਿਲਾ ਲਾਉਣਾ ਹੱਥ ਉੱਥ।
ਓ।